ਕੱਪੜਿਆਂ ਦੀ ਟੋਕਰੀ ਭਰੀ ਪਈ ਹੈ ਤੇ ਇਹਨੂੰ ਸੁਕਾਉਣਾ ਕਿਵੇਂ ਸੁਕਾਉਣਾਗਾ, ਇਹ ਆਪਾਂ ਤੁਹਾਨੂੰ ਸਾਰਾ ਵੀਡੀਓ 'ਚ ਦੱਸ ਦਿਆਂਗੇ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਜੀ ਹੁਣ ਆਪਾਂ ਗਾਂਹ ਵੀਡੀਓ 'ਚ। ਅੱਜ ਦੀ ਵੀਡੀਓ 'ਚ ਆਪਾਂ ਦੱਸਾਂਗੇ ਕਿ ਦੇਖੋ, ਜਿਵੇਂ ਕਿ ਹੁਣ ਦੇਖੋ ਪੋਹ ਮਾਘ ਦਾ ਮਹੀਨਾ ਚੱਲੀ ਜਾਂਦਾਗਾ ਤੇ ਮੀਂਹ ਪੈਣਾ ਸ਼ੁਰੂ ਹੋ ਜਾਂਦਾ, ਨਹੀਂ ਪਤਾ ਲੱਗਦਾ ਕਦੋਂ ਮੀਂਹ ਪੈ ਜੇ, ਤੇ ਠੰਡ ਪੂਰੀ ਜ਼ੋਰਾਂ ਦੀ ਹੋਈ ਪਈ ਆ। ਤੇ ਸਭ ਤੋਂ ਮੁਸ਼ਕਲ ਆਉਂਦੀ ਆਪਾਂ ਨੂੰ ਬੁੜੀਆਂ ਨੂੰ, ਜਦੋਂ ਵੀ ਦੇਖੋ ਹੁਣ ਆਪਾਂ ਕੱਪੜਾ ਲੀੜਾ ਧੋਣੇ ਆ ਤਾਂ ਸੁੱਕਦਾ ਨਹੀਂ, ਨਾ ਧੋਤੇ ਬਿਨਾਂ ਸਰਦਾਗਾ। ਤੇ ਹੁਣ ਜਦੋਂ ਧੋਣੇ ਆ ਕਈ ਕੁ ਦਿਨ ਪਏ ਰਹਿੰਦੇ ਆ, ਨਹੀਂ ਪਤਾ ਲੱਗਦਾ ਕਿੱਥੇ ਦਾ ਸੁੱਕਣੇ ਪਾਈਏ ਕਿੱਥੇ ਨਹੀਂ ਪਾਈਏ। ਜਦੋਂ ਪਾਉਣੇ ਆ ਤਾਂ ਉਹ ਲਿਬੜ ਜਾਂਦੇ ਆ, ਦਾਗ ਲੱਗ ਜਾਂਦਾ ਕੋਈ ਨਾ ਕੋਈ ਕੱਪੜਿਆਂ ਦੇ। ਜਿਵੇਂ ਕਿ ਹੁਣ ਦੇਖੋ ਮੌਸਮ ਆ ਜਿਹੜਾ ਖਰਾਬ ਹੋਇਆ ਪਿਆਗਾ ਤੇ ਜਿਹੜੇ ਕੱਪੜੇ ਆ ਉਹ ਆਪਾਂ ਨੂੰ ਅੰਦਰ ਪਾਉਣੇ ਪੈਣਗੇ। ਤੇ ਅੰਦਰ ਹੁਣ ਕੱਪੜੇ ਆਪਾਂ ਕਾਹਤੇ ਪਾਈ, ਜੇ ਤਾਂ ਹੁਣ ਆਪਾਂ ਪੇਟੀ ਤੇ ਪਾਉਣੇ ਆ ਫਿਰ ਤਾਂ ਦੇਖੋ ਤਾਂ ਖੈਰ ਪੇਟੀ ਦੇ ਉੱਤੇ ਦੋੜਾ ਹੁੰਦਾ ਗਾ, ਪਰ ਫਿਰ ਵੀ ਦੇਖੋ ਉਹ ਤੇ ਸਲਾਬ ਆ ਕੇ ਪੇਟੀ ਨੂੰ ਜਰ ਲੱਗ ਜਾਂਦੀ ਆ। ਤੇ ਨਾ ਆਪਾਂ ਬੈੱਡ ਤੇ ਪਾ ਸਕਦੇ ਹਾਂ, ਜਦੋਂ ਬੈੱਡ ਤੇ ਕੱਪੜਿਆਂ ਨੂੰ ਪਾ ਜਾਂਦੇ ਆ ਤੇ ਉਹ ਵੀ ਗੱਦੇ ਵੀ ਸਲਾਬ ਫੜ ਜਾਂਦੇ ਹੈਗੇ ਤੇ ਇਹਦੇ ਵੀ ਨਹੀਂ ਦੇਖੋ ਲੋਟ ਆਉਂਦੇ, ਠੀਕ ਆ। ਤੇ ਆਪਾਂ ਹੁਣ ਇੱਕ ਵਧੀਆ ਤੁਹਾਨੂੰ ਤਰੀਕਾ ਦੱਸਦੇ ਆਂ ਵੀ ਜਿਹੜਾ ਮੈਂ ਵੀ ਉਹੀ ਤਰੀਕਾ ਵਰਤੂੰ ਤੇ ਤੁਸੀਂ ਨੇ ਵੀ ਇਹੀ ਤਰੀਕਾ ਵਰਤਣਾਗਾ। ਜੇ ਤੁਹਾਨੂੰ ਵੀ ਦੇਖੋ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ ਕੱਪੜੇ ਸੁੱਕਣੇ ਪਾਉਣ ਦੀ ਵੀ ਕਿੱਥੇ ਪਾਈਏ ਆਪਾਂ, ਤੇ ਇਹ ਆਪਾਂ ਤੁਹਾਨੂੰ ਹੁਣ ਦੱਸਦੇ ਹਾਂ। ਪਹਿਲਾਂ ਆਪਾਂ ਨੇ ਮੰਜਾ ਲੈ ਲੈਣਾ ਇੱਕ, ਤੇ ਮੰਜਾ ਆਪਾਂ ਨੇ ਖੜਾ ਕਰਤਾ, ਠੀਕ ਆ। ਮੰਜਾ ਉਹ ਕਮਰੇ 'ਚ ਡਾਉਣਾਗਾ ਤੁਸੀਂ ਜਿੱਥੇ ਤੁਸੀਂ ਬਹਿੰਦੇ ਨਹੀਂ ਹੈਗੇ, ਯਾਨੀ ਕਿ ਜਿਹੜਾ ਕਮਰਾ ਖਾਲੀ ਹੋਊਗਾ ਉੱਥੇ ਤੁਸੀਂ ਇਹ ਮੰਜੇ ਨੂੰ ਡਾਹ ਦਿਓ। ਤੇ ਉਸ ਤੋਂ ਬਾਅਦ ਹੁਣ ਆਪਾਂ ਇਹਤੇ ਪਾਉਣੇ ਆ ਕੱਪੜੇ ਮੰਜੇ ਤੇ ਸੁੱਕਣੇ। ਜਿਵੇਂ ਕਿ ਹੁਣ ਕੱਪੜੇ ਆਪਾਂ ਨੇ ਧੋ ਰੱਖਿਆ ਤੇ ਇਹਨਾਂ ਨੂੰ ਆਪਾਂ ਸੁੱਕਣੇ ਪਾਉਣੇ ਆ। ਹੁਣ ਤੁਸੀਂ ਦੇਖੋ ਇੱਕ ਮੰਜੇ ਤੇ ਕਿੰਨੇ ਕੱਪੜੇ ਸੁੱਕਣੇ ਆਪਣੇ ਜਿਹੜੇ ਪੈ ਜਾਣਗੇ। ਕਿੰਨੇ ਵੀ ਮੋਟੇ ਕੱਪੜੇ ਹੋਏ ਕੇਰਾ ਆਪਾਂ ਇੱਕ ਵਾਰੀ ਮਸ਼ੀਨ ਵਿੱਚ ਦੀ ਕੱਢ ਦਾਂਗੇ। ਮਸ਼ੀਨ ਵਿੱਚ ਦੀ ਕੱਢ ਕੇ ਇਸ ਤਰ੍ਹਾਂ ਦੇਖੋ ਜਿਹੜੇ ਕੱਪੜੇ ਆ ਇਹ ਆਪਾਂ ਸਾਰੇ ਮੰਜੇ ਦੇ ਉੱਪਰ ਪਾ ਦਾਂਗੇ।
ਲਓ ਜੀ, ਇਸ ਤਰੀਕੇ ਨਾਲ ਦੇਖੋ ਜਿਹੜੇ ਕੱਪੜੇ ਆ ਆਪਾਂ ਸਾਰੇ ਮੰਜਿਆਂ ਦੇ ਉੱਪਰ ਪਾ ਸਕਦੇ ਆ। ਤੇ ਉੱਪਰ ਆਪਾਂ ਛੱਡ ਦਾਂਗੇ ਪੱਖਾ। ਪੱਖਾ ਛੱਡ ਕੇ ਕਮਰੇ ਨੂੰ ਥੋੜਾ ਜਿਹਾ ਭੇੜ ਦੇਣਾ, ਕਿਉਂਕਿ ਜਿਹੜੀ ਹਵਾ ਬਾਹਰ ਨਾ ਜਾਵੇ, ਤਾਂ ਜਿਹੜੇ ਸਾਰੇ ਕੱਪੜੇ ਇਹ ਸੁੱਕ ਜਾਣ। ਵਧੀਆ ਸੌਖੇ ਤਰੀਕੇ ਨਾਲ ਸੁੱਕਣਗੇ ਤੇ ਨਾਲੇ ਕੋਈ ਦਾਗ ਨਹੀਂ ਲੱਗਣਾ ਇਹ ਕੱਪੜਿਆਂ ਤੇ। ਤੇ ਹੁਣ ਜਦੋਂ ਵੀ ਦੇਖੋ ਮੀਂਹ ਕਣੀ ਆਉਂਦਾ ਤਾਂ ਆਪਾਂ ਇਸ ਤਰੀਕੇ ਨਾਲ ਪਾ ਦਿੰਦੇ ਆ। ਜਿਹੜੇ ਕਮਰਾ ਖਾਲੀ ਹੋਵੇ, ਜਿਹ 'ਚ ਕੋਈ ਆਉਂਦਾ ਜਾਂਦਾ ਨਾ ਹੋਵੇ, ਉੱਥੇ ਤੁਸੀਂ ਇਹਨੂੰ ਪਾਉਣਾਗਾ। ਮੰਜੇ ਦੋ ਤਿੰਨ ਤੁਸੀਂ ਖੜੇ ਕਰ ਦਿਓ ਤਾਂ ਦੋ ਤਿੰਨ ਮੰਜਿਆਂ ਤੇ ਵਧੀਆ ਸਾਰੇ ਕੱਪੜੇ ਪੈ ਜਾਣਗੇ। ਇਹ ਆਪਣੀ ਅੱਜ ਦੀ ਵੀਡੀਓ ਵੀ ਕਿਸ ਤਰ੍ਹਾਂ ਦੇਖੋ ਆਪਾਂ ਕੱਪੜਿਆਂ ਨੂੰ ਸੁਕਾ ਸਕਦੇ ਆਂਗੇ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ 'ਚ।